ਜਿਹੜੇ ਜਿਹੜੇ ਕਿਸਾਨਾਂ ਨੂੰ ਸ਼ੰਭੂ ਬਾਰਡਰ ਤੇ ਲਿਆ ਕੇ ਕੁੱਟ ਰਹੇ ਨੇ, ਉੱਥੇ ਇਹਨਾਂ ਦੀ ਪੁਲਿਸ ਖੜੀ ਹੈ। ਇਹ ਲੋਕਾਂ ਨੂੰ ਮਰਾ ਰਹੇ ਨੇ। ਇਹਨਾਂ ਕੋਲ ਕੋਈ ਜਵਾਬ ਨਹੀਂ ਹੈ। ਇਹ ਜਵਾਬ ਦਾ ਭੱਜ ਰਹੇ ਨੇ।
ਮੇਰੀ ਗੱਲ ਸੁਣ ਲੈ ਦੋਸਤ, ਮੇਰੀ ਗੱਲ ਸੁਣ ਲੈ, ਮੇਰੀ ਗੱਲ ਸੁਣ ਲੈ।
ਜਵਾਬ ਕਰੋ, ਗੱਲਬਾਤ ਕਰੋ।
ਮੈਂ ਇੱਕ ਮੇਰੀ ਇੱਕ ਪਹਿਲਾਂ ਮੇਰੀ ਖਾਲਸਾ ਜੀ ਗੱਲ ਸੁਣ ਲਓ।
ਹਾਂ, ਐਨਐਸ ਐਨਐਸ ਐਨਐਸਏ ਬਾਰੇ ਗੱਲ
ਪਹਿਲਾਂ ਮੇਰੀ ਖਾਲਸਾ ਜੀ ਮੇਰੀ ਗੱਲ ਸੁਣ ਲਓ।
ਹਾਂਜੀ,
ਮੈਂ ਇੱਥੇ ਗੁਰੂ ਘਰ ਨਤਮਸਤਕ ਹੋਣ ਆਇਆ।
ਹਾਂ, ਇਹ ਗੁਰੂ,
ਮੇਰਾ ਗੁਰੂ, ਮੇਰਾ ਦਸ਼ਮੇਸ਼ ਗੁਰੂ ਹੈ, ਇਹ ਸਾਡੀ ਧਰਤੀ ਹੈ।
ਹਾਂਜੀ, ਫਿਰ ਗੱਲਬਾਤ ਕਰੋ।
ਜੇ ਨਹੀਂ ਗੱਲਬਾਤ ਕਰਨੀ ਹੈ, ਮੈਨੂੰ ਪਹਿਲਾਂ ਮੱਥਾ, ਤੂੰ ਉੱਥੇ ਆ ਜਿੱਥੇ ਆ, ਇੱਥੇ ਕਿਉਂ ਨਹੀਂ?
ਕੋਈ ਕੋਈ ਹਾਂ, ਕੋਈ ਬਚਾ ਨਾ ਐਸੇ ਗੱਲ ਕਰੋ
ਬਾਕੀ ਵੀ ਆ ਸਾਡੇ ਪਿੰਡ ਲੰਗਰ ਨੂੰ ਤੂੰ ਡਿਸਟਰਬ ਕਰਦਾ ਆ।
ਨਾ। ਐਨਐਸਏ ਤੁਸੀਂ ਐਨਐਸਏ ਲਾਈਏ ਤੁਸੀਂ ਤੁਹਾਡੀ ਸਰਕਾਰ ਨੇ ਲਾਈ, ਤੁਹਾਡੀ ਸਰਕਾਰ ਨੇ ਲਾਈ, ਨਾਲ ਆ ਕੇ ਲਾਈ ਹੈ।
ਮੈਂ ਲਾਈ ਐਨਐਸਏ? ਐਨਐਸਏ ਭਾਰਤ ਸਰਕਾਰ ਲਾਉਂਦੀ ਹੈ, ਐਵੇਂ ਲਾਈ ਹੈ। ਕਿੱਥੇ ਆ? ਉੱਥੇ ਕਰ ਯਾਰ ਜਾ ਕੇ ਗੱਲ, ਇੱਥੇ ਗੁਰੂ ਘਰ ਚ ਕਿਉਂ?
ਗੁਰੂ ਘਰ ਚ ਕਹੋ, ਬੋਲੋ। ਉਹ ਗੁਰੂ ਸਾਹਿਬ ਨੂੰ ਹਾਜ਼ਰ ਨਾਲ ਜਾ ਕੇ ਬੋਲੋ, ਤੁਸੀਂ ਨਹੀਂ ਲਾਈ। ਗੁਰੂ ਸਾਹਿਬ ਨੂੰ ਹਾਜ਼ਰ ਨਾਜ਼ਰ, ਗੁਰੂ ਸਾਹਿਬ ਨੂੰ ਹਾਜ਼ਰ ਨਾਜ਼ਰ ਜਾਣ ਕੇ ਬੋਲੋ ਵੀ ਨਹੀਂ ਲਾਈ ਤੁਸੀਂ।
ਅਸੀਂ ਮੱਥਾ ਟੇਕ ਮੱਥਾ ਟੇਕਣ ਆਏ ਯਾਰ। ਹੱਦ।
ਉਹ ਗੁਰੂ ਸਾਹਿਬ ਨੂੰ ਹਾਜ਼ਰ ਨਾਜ਼ਰ ਜਾਣ ਕੇ ਬੋਲ ਦੋ। ਉਹ ਗੁਰੂ ਗੋਬਿੰਦ ਸਿੰਘ ਨੂੰ ਹਾਜ਼ਰ ਨਾਜ਼ਰ ਜਾਣ ਕੇ ਬੋਲਦੇ, ਤੁਸੀਂ ਨਹੀਂ ਲਾਈ ਐਨਐਸਏ। ਉਹ ਮੈਂ ਮੈਂ ਕਹਿੰਦਾ ਟੇਕੋ ਥੋੜਾ ਗੁਰੂ ਘਰ ਹੈ, ਪਰ ਸਿੱਖਾਂ ਨਾਲ ਜ਼ੁਲਮ ਕਿਉਂ ਕਰਦੇ ਤੁਸੀਂ ਇਹ?
ਮੱਥਾ ਤਾਂ ਟੇਕ ਲੈਣ ਦਿਓ।
ਤੇ ਯਾਰ ਅਸੀਂ ਤਾਂ ਲੋਕ ਨੇ, ਗੁਰੂ ਘਰ ਤਾਂ ਉੱਧਰ ਹੈ ਯਾਰ। ਦੇਖ, ਅਸੀਂ ਐਨਐਸਏ ਸਰਕਾਰ ਲਾਊਗੇ ਕਿ ਤੁਸੀਂ ਲਾਉਂਗੇ? ਤੁਸੀਂ, ਸਾਨੂੰ ਤਾਂ ਹੁਕਮ ਹੋਇਆ ਨਾ ਤੁਹਾਨੂੰ ਲਾਉਣ ਦਾ।
ਪਰ ਉਹਨੂੰ ਮੱਥਾ ਟੇਕੋ, ਮੱਥਾ ਟੇਕਣਾ।
ਉਹ ਮੁੱਕਰਦੇ ਭੱਜ ਰਹੇ ਜਵਾਬ ਸਵਾਲਾਂ ਤੋਂ।
ਕੋਈ ਗੱਲ ਨਹੀਂ, ਆ ਨਹੀਂ ਕਹਿਣਾ ਗੱਲ।
ਬੋਲੇ ਸੋ ਨਿਹਾਲ। ਬੋਲੇ ਮੁਰਦਾਬਾਦ ਵੀ ਨਹੀਂ ਕਿਹਾ ਹੁੰਦਾ। ਖਾਈ ਜਾ ਜੁੱਤੀਆਂ। ਡਿਬਰੂਗੜ੍ਹ ਭੇਜਿਆ ਸਾਨੂੰ ਡਿਬਰੂਗੜ੍ਹ ਇਹਨਾਂ ਨੇ। ਆਮ ਆਦਮੀ ਪਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। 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 ਆਮ ਆਦਮੀ ਪਾਰਟੀ ਮੁਰਦਾਬਾਦ।